ਨਾ। ਆ ਦੇਖੋ, ਇੱਕ ਰਾਊਂਡ ਹੈ ਵਿੱਚ ਜਿਹੜਾ ਕੱਪੜਾ ਸੀ, ਉਹਦੇ ਨਾਲ ਨਾ ਇੱਕ ਫਿਨਿਸ਼ਿੰਗ ਆ ਗਈ ਕੱਪੜੇ ਦੇ ਵਿੱਚ, ਹਨਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪਾਂ ਤੁਹਾਨੂੰ ਡੋਰੀ ਬਣਾਉਣਾ ਦੱਸਦੇ ਹਾਂ ਕਿਵੇਂ ਬਣਾਉਣੀ ਹੈ, ਠੀਕ ਹੈ ਜੀ। ਦੇਖੋ, ਸਭ ਤੋਂ ਪਹਿਲਾਂ ਨਾ ਆਪਾਂ ਡਬਲ ਫੋਲਡ ਕਰਕੇ ਕੱਪੜੇ ਨੂੰ ਰੇਵ ਹੀ ਰੱਖਣਾ ਆਪਾਂ, ਠੀਕ ਹੈ। ਰੇਵ ਕਟਿੰਗ ਕੀਤਾ ਹੋਇਆ ਤੇ ਰੇਵ ਕੱਟ ਕੇ ਤੇ ਆਪਾਂ ਇੱਥੇ ਨਾਲ ਨਾਲ ਨਾ ਪੈਰ ਪੈਰ ਦੀ ਸਿਉਂ ਲਾ ਲੈਣੀ ਹੈ, ਠੀਕ ਹੈ, ਜਿੰਨੀ ਕੁ ਆਪਾਂ ਡੋਰੀ ਦੀ ਚੌੜਾਈ ਰੱਖਣੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਕੀ ਕਰਨਾ, ਇਸ ਤੋਂ ਕੱਪੜਾ ਆਪਾਂ ਬਿਲਕੁਲ ਨਾਲ ਨਾਲ ਕੱਪੜਾ ਨਹੀਂ ਕਟਿੰਗ ਕਰਨਾ, ਠੀਕ ਹੈ। ਇਹਦੇ ਨਾਲ ਕੀ ਹੈ, ਡੋਰੀ ਭਰਮੀ ਨਹੀਂ ਬਣਦੀ, ਹੈ ਨਾ। ਆਪਾਂ ਇੱਥੋਂ ਥੋੜਾ ਗੈਪ ਛੱਡ ਕੇ ਫੇਰ ਹੀ ਕਟਿੰਗ ਕਰਨਾ ਕੱਪੜਾ ਇਸ ਤਰੀਕੇ ਨਾਲ। ਜਦੋਂ ਆਪਾਂ ਇਸ ਤਰੀਕੇ ਨਾਲ ਕੱਪੜੇ ਨੂੰ ਕੱਟ ਕਰ ਲੈਣਾ ਹੈ ਨਾ, ਤਾਂ ਫਿਰ ਕੀ ਕਰਨਾ, ਆਪਾਂ ਇਸ ਲੂਪ ਟਰਨਰ ਦੀ ਮਦਦ ਨਾਲ ਆਪਾਂ ਇੱਥੋਂ ਡੋਰੀ ਨੂੰ ਬਣਾਵਾਂਗੇ। ਇਸ ਨੂੰ ਆਪਾਂ ਇਸ ਤਰੀਕੇ ਨਾਲ ਕਰ ਲੈਣਾ, ਵਿੱਚੋਂ ਦੀ ਕੱਢ ਲੈਣਾ, ਠੀਕ ਹੈ। ਤੇ ਇਹਦੇ ਵਿੱਚ ਜਿਹੜੀ ਆ ਪਿੰਨ ਲੱਗੀ ਹੁੰਦੀ ਹੈ, ਇਸ ਨੂੰ ਆਪਾਂ ਇਹਦੇ ਵਿੱਚੋਂ ਦੀ ਕੱਢ ਲੈਣਾ ਕੱਪੜੇ ਦੇ, ਠੀਕ ਹੈ, ਕਾਰਨਰ ਤੇ, ਠੀਕ ਹੈ। ਇਸ ਤਰ੍ਹਾਂ ਕੱਢ ਕੇ, ਜਿਵੇਂ ਇਹ ਵਾਲੇ ਵਿੱਚੋਂ ਕੱਢ ਲਿਆ, ਇਸ ਤਰੀਕੇ ਨਾਲ ਕੱਢ ਲਿਆ, ਤੇ ਇਹਨੂੰ ਆਪਾਂ ਇੱਥੋਂ ਇਦਾਂ ਲਾ ਦੇਣਾ, ਠੀਕ ਹੈ, ਨਾਲ। ਤੇ ਇਸ ਨੂੰ ਫਿਰ ਆਪਾਂ ਇਸ ਤਰੀਕੇ ਨਾਲ ਬਾਹਰ ਨੂੰ ਖਿੱਚ ਲੈਣਾ, ਠੀਕ ਹੈ ਜੀ। ਆ ਦੇਖੋ, ਇਸ ਤਰੀਕੇ ਨਾਲ ਡੋਰੀ ਬਣ ਕੇ ਤਿਆਰ ਹੋ ਜੂਗੀ। ਬਹੁਤ ਹੀ ਆਸਾਨੀ ਦੇ ਨਾਲ ਇਹਦੇ ਨਾਲ ਡੋਰੀ ਬਣ ਜਾਂਦੀ ਹੈ ਤੇ ਵਧੀਆ ਤਰੀਕੇ ਨਾਲ ਬਣਦੀ ਹੈ, ਇਹਦੇ ਨਾਲ ਕੋਈ ਪ੍ਰੋਬਲਮ ਨਹੀਂ ਆਉਂਦੀ ਗੀ। ਜਦੋਂ ਆਪਾਂ ਸੂਈ ਦੇ ਨਾਲ ਡੋਰੀ ਬਣਾਉਣੇ ਆ, ਹਨਾ, ਬਹੁਤ ਕਈ ਵਾਰ ਦਿੱਕਤ ਹੋ ਜਾਂਦੀ ਹੈ, ਹਨਾ, ਬਣਾਉਣੀ ਬਹੁਤ ਔਖੀ ਹੋ ਜਾਂਦੀ ਹੈ, ਪਰ ਇਹਦੇ ਨਾਲ ਕੋਈ ਪ੍ਰੋਬਲਮ ਨਹੀਂ ਆਉਂਦੀ, ਠੀਕ ਹੈ ਜੀ। ਆ ਦੇਖੋ, ਆਪਾਂ ਡੋਰੀ ਬਣਾ ਲਈ। ਇੱਕ ਡੋਰੀ ਆਪਾਂ ਹੋਰ ਬਣਾਈ ਸੀ, ਆਪਾਂ ਇਹ ਦੋ ਬਣਾਈਆਂ ਸੀਗੀਆਂ। ਆ ਦੇਖੋ, ਇਹ ਬਹੁਤ ਹੈ ਨਾ ਵਧੀਆ ਤਰੀਕੇ ਨਾਲ, ਇੱਕ ਡੋਰੀ ਮੈਂ ਥੋੜੀ ਜਿਹੀ ਮੋਟੀ ਬਣਾਈ ਸੀਗੀ, ਇੱਕ ਥੋੜੀ ਪਤਲੀ ਬਣਾਈ ਹੈ। ਦੇਖੋ ਦੋਨੇ ਹੀ ਹੁਣ ਤੇ ਪਤਲੀ ਡੋਰੀ ਵੀ ਦੇਖੋ ਕਿੰਨੀ ਫਿਨਿਸ਼ਿੰਗ ਦੇ ਨਾਲ ਬਣੀ ਹੈ, ਹਨਾ। ਆ ਦੇਖੋ, ਇੱਕ ਰਾਊਂਡ ਹੈ ਵਿੱਚ ਜਿਹੜਾ ਕੱਪੜਾ ਸੀ, ਉਹਦੇ ਨਾਲ ਨਾ ਇੱਕ ਫਿਨਿਸ਼ਿੰਗ ਆ ਗਈ ਕੱਪੜੇ ਦੇ ਵਿੱਚ, ਹਨਾ। ਇਸ ਤਰੀਕੇ ਨਾਲ ਆਪਾਂ ਡੋਰੀ ਬਣਾਉਣੀ ਹੈ, ਠੀਕ ਹੈ। ਬਹੁਤ ਸੌਖਾ ਤਰੀਕਾ ਹੈ, ਆਸਾਨੀ ਦੇ ਨਾਲ ਬਣ ਜੂਗੀ, ਠੀਕ ਹੈ ਜੀ। ਤੇ ਜਿਹੜੇ ਭੈਣਾਂ ਚੈਨਲ ਤੇ ਨਵੀਆਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। Thank you ਜੀ।